ਸਾਡੇ ਜ਼ਿਲ੍ਹੇ ਦੇ ਵਿੱਚ ਸਿਵਲ ਸਰਜਨ ਡਾਕਟਰ ਸੰਗੀਤਾ ਜੈਨ ਜੀ ਦੀ ਰਹਿਨੁਮਾਈ ਦੇ ਵਿੱਚ ਤੇ ਸਾਡੇ ਇੱਥੋਂ ਐਸਐਮਓ ਮੈਡਮ ਡਾਕਟਰ ਅਲਕਜੋਤ ਕੌਰ ਜੀ ਦੀ ਅਗਵਾਈ ਦੇ ਵਿੱਚ ਸਾਡੀ ਪੂਰੀ health ਟੀਮ ਜਿਹੜੀ ਹੈ, ਉਹ dengu ਦੀ ਰੋਕਥਾਮ ਦੇ ਲਈ, ਮਲੇਰੀਆ ਦੀ ਰੋਕਥਾਮ ਦੇ ਲਈ ਹਰ ਸ਼ੁੱਕਰਵਾਰ ਨੂੰ ਜਿਹੜਾ ਡਰਾਈ ਡੇ ਪ੍ਰੋਗਰਾਮ ਕਰ ਰਹੀ ਹੈ।
ਕਰ ਰਹੇ ਆ। ਤੁਹਾਨੂੰ ਪਤਾ ਹੈ ਕਿ ਇਹ ਦੇਖੋ, ਜਨ ਆਰੋਗਿਆ ਜਿਹੜੀਆਂ ਸਾਡੀਆਂ ਸਮਿਤੀਆਂ ਹੈ, ਇਹਨਾਂ ਨੂੰ ਵੀ ਅੱਜ ਸ਼ਾਮਲ ਕਰਿਆ ਹੈ ਤਾਂ ਕਿ ਜਿੰਨੇ ਵੀ ਵੱਧ ਤੋਂ ਵੱਧ ਮੋਤਬਰ ਬੰਦੇ ਆ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਵਿੱਚ ਜਿਹੜੇ ਮਿਊਨਿਸਪਲ ਕਮੇਟੀਆਂ ਦੇ ਮੈਂਬਰ ਹੈ, ਉਹਨਾਂ ਨੂੰ ਵੀ ਅੱਜ ਸ਼ਾਮਲ ਕੀਤਾ ਗਿਆ ਹੈ ਕਿ ਜਿੰਨੀ ਇਸ ਪ੍ਰੋਗਰਾਮ ਦੇ ਬਾਰੇ ਜਾਗਰੂਕਤਾ ਪਹੁੰਚਾਈ ਜਾਵੇ ਲੋਕਾਂ ਕੋਲੇ, ਉਨੀ ਘੱਟ ਹੈ, ਤਾਂ ਕਿ dengu ਦੇ ਕੇਸ ਜਿਹੜੇ ਹੈ ਆਉਣ ਵਾਲੇ ਸਮੇਂ ਦੇ ਵਿੱਚ, ਬਰਸਾਤਾਂ ਦੇ ਵਿੱਚ ਘੱਟ ਤੋਂ ਘੱਟ ਸਾਡੇ ਕੋਲੇ ਆਉਣ। ਤੇ ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਐਸਐਮਓ ਮੈਡਮ ਨੂੰ ਕਹੂੰਗਾ ਕਿ ਉਹ ਕੁਛ ਜੋ ਜਾਣਕਾਰੀ ਤੁਹਾਨੂੰ ਦੇਣੀ ਚਾਹੁੰਦੇ ਆ, ਉਹ ਜਾਣਕਾਰੀ।
ਕਿ ਸਕੂਲ ਦੇ ਵਿੱਚ ਜਿਹੜੇ ਬੱਚਾ ਅੱਛਾ ਕੰਮ ਕਰੇਗਾ ਰਿਗਾਰਡਿੰਗ dengu, ਆਪਣੇ ਏਰੀਏ ਦੇ ਵਿੱਚ ਇਨਫੋਰਮ ਕਰੇਗਾ, ਆਪਣੇ ਘਰਾਂ 'ਚ, ਮਤਲਬ ਇਹ ਦੇਖੋ, ਇਸੇ ਪਿੰਡ ਦੇ ਨੇ ਵੀ ਇੱਕ ਬੱਚਾ ਆਪਣੇ ਆਲੇ ਦੁਆਲੇ ਦੇ ਦੋ ਤਿੰਨ ਘਰ ਵੀ ਕਰੂਗਾ ਤੇ ਪੂਰਾ ਪਿੰਡ ਕਵਰ ਹੋ ਜਾਂਦਾ ਹੈ। ਤਾਂ ਜਿਹੜਾ ਬੱਚਾ ਇਸ ਤੇ ਅੱਛਾ ਕੰਮ ਕਰੇਗਾ, ਉਹਨੂੰ ਆਪਾਂ ਲਿਟਲ ਚੈਂਪੀਅਨ ਕਹਿ ਕੇ ਸਕੂਲ ਨੇ ਜਿਹੜਾ ਹੈਗਾ ਸਨਮਾਨਿਤ ਕਰਨਾ ਹੈ। ਤਾਂ ਇਹ ਬੇਟਾ ਐਚਐਮ ਸਾਹਿਬ ਦੀ ਇੱਕ ਵਿਜ਼ਨ ਹੈਗੀ ਹੈ ਤੇ ਤੁਸੀਂ ਸਾਰੇ ਇਹਦੇ ਵੱਲ ਕੰਮ ਕਰੋ। ਤਾਂ ਲਿਟਲ ਚੈਂਪੀਅਨ ਬਣਨਾ ਕੋਈ ਇੰਨਾ ਈਜ਼ੀ ਚੀਜ਼ ਨਹੀਂ ਹੈ। ਥੋੜਾ ਜਿਹਾ ਤੁਸੀਂ ਵੋਲੰਟੀਅਰ ਕਰੋ ਆਪਣੇ ਏਰੀਏ 'ਚ, ਤਾਂ ਕਿ ਤੁਹਾਨੂੰ ਇੱਕ ਸਰਟੀਫਿਕੇਟ ਤੁਹਾਡੇ ਸਕੂਲ ਵਾਲੇ ਇਸ਼ੂ ਕਰਨਗੇ ਕਿ you are the little champion. ਅੱਜ ਤੁਸੀਂ ਇੱਕ ਚੀਜ਼ ਲਈ ਵੋਲੰਟੀਅਰ ਕੀਤਾ, ਕੱਲ ਨੂੰ ਜਿਹੜੇ ਅੱਛੇ ਬੱਚੇ ਹੋਣਗੇ, ਅਸੀਂ ਉਹਨਾਂ ਨੂੰ ਕੋਈ ਹੋਰ ਪ੍ਰੋਗਰਾਮ ਦੇ ਵਿੱਚ ਵੀ ਇਨਵੋਲਵ ਕਰ ਸਕਦੇ ਹਾਂ। ਤਾਂ ਮੇਨ ਤੁਸੀਂ ਕਰਨਾ ਕੀ ਹੈ ਬੇਟਾ, ਆਪਣੇ ਆਸ-ਪਾਸ ਦੇ ਘਰਾਂ ਦੇ ਵਿੱਚ ਦੋ ਤਿੰਨ ਚੀਜ਼ਾਂ ਮੇਨ ਚੈੱਕ ਕਰਨੀਆਂ। ਕੂਲਰ ਹੋ ਗਿਆ, ਫਰਿੱਜ ਦੀ ਟਰੇ ਹੋ ਗਈ, ਠੀਕ ਹੈ, ਛੱਤਾਂ ਤੇ ਟੈਂਕੀਆਂ ਵਗੈਰਾ ਤੁਸੀਂ ਉਹ ਤਾਂ ਚਲੋ ਆਪ ਤਾਂ ਛੋਟੇ ਹੋ, ਤੁਸੀਂ ਫੈਮਿਲੀ ਵਾਲਿਆਂ ਨੂੰ ਪੁੱਛ ਸਕਦੇ ਹੋ। ਕਿਤੇ ਕੋਈ ਜਿਹੜੀਆਂ ਚਿੜੀਆਂ ਵਗੈਰਾ ਨੂੰ ਜਾਂ ਆਪਾਂ ਗਾਵਾਂ ਮੱਝਾਂ ਦੇ ਲਈ ਜਿਹੜਾ ਪਾਣੀ ਇਕੱਠਾ ਕਰਦੇ ਆ, ਉਹ ਪਾਣੀ, ਇਹ ਸਭ ਜਿੱਥੇ ਵੀ ਪਾਣੀ ਦੀ ਕਲੈਕਸ਼ਨ ਹੈ, ਉਹ ਹਰ ਸ਼ੁੱਕਰਵਾਰ ਨੂੰ ਇੱਕ ਵਾਰ ਖਾਲੀ ਕਰਾਣੀ ਹੈ ਬਸ। ਕਿਉਂਕਿ ਕਈ ਵਾਰ ਪਾਣੀ ਦੀ ਪ੍ਰੋਬਲਮ ਹੁੰਦੀ ਹੈ, ਕਈ ਲੋਕ ਤੁਹਾਨੂੰ ਕਹਿਣਗੇ ਜੀ ਭਰ ਕੇ ਰੱਖਣਾ ਪੈਂਦਾ, ਪਾਣੀ ਨਹੀਂ ਆਉਂਦਾ, ਤੇ ਤੁਸੀਂ ਰਿਕੁਐਸਟ ਕਰਨੀ ਹੈ ਕਿ ਇੱਕ ਵਾਰ ਉਹ ਪਾਣੀ ਨੂੰ ਖਾਲੀ ਕਰ ਦਿਓ, ਉਹ ਬਰਤਨ ਨੂੰ ਸੁਕਾ ਦਿਓ।
ਚਾਹੇ ਕੱਪੜੇ ਨਾਲ ਪੂੰਝ ਦਿਓ, ਕਿਉਂਕਿ ਨਹੀਂ ਤਾਂ ਉਹਦਾ ਲਾਰਵਾ ਜਿਹੜਾ ਹੈਗਾ ਨਾ ਫਿਊਚਰ 'ਚ ਇੱਥੋਂ ਦੇ ਆਪਣੇ ਜਸਵੀਰ ਹੈਗੇ ਆ ਨਾ ਵਰਕਰ, ਜਸਵੀਰ, ਜਦੋਂ ਆਓ ਤਾਂ ਬੱਚਿਆਂ ਨੂੰ ਲਾਰਵਾ ਵੀ ਕਦੇ ਦਿਖਾਣਾ ਹੈ ਬੋਟਲ 'ਚ। ਜਦ ਉਹ ਦੇਖਣਗੇ ਤਾਂ ਉਹਨਾਂ ਨੂੰ ਪਤਾ ਚੱਲੂਗਾ ਕਿ ਲੱਭਣਾ ਕੀ ਹੈ। ਠੀਕ ਹੈ ਬੇਟਾ, ਤੁਹਾਨੂੰ ਆ ਸਰ ਦਿਖਾਣਗੇ ਲਾਰਵਾ ਦਿਖਦਾ ਕਿੱਦਾਂ ਦਾ। ਫਿਰ ਤੁਸੀਂ ਆਪਣੇ ਆਸ-ਪਾਸ ਦੇਖਣਾ ਹੈ, ਉਹ ਖਾਲੀ ਕਰਵਾਉਣੇ ਹੈ ਬਰਤਨ ਘਰਾਂ 'ਚ ਜਿੱਥੇ ਵੀ ਕੂਲਰ ਹੈ। ਹਰ ਫਰਾਈਡੇ ਨੂੰ ਇੱਕ ਵਾਰ ਕੂਲਰ ਖਾਲੀ ਕਰ ਦੇਣ ਲੋਕ, ਉਹਨੂੰ ਪੂੰਝ ਕੇ ਫਿਰ ਦੁਬਾਰਾ ਭਰਨਾ। ਜੇ ਆਪਾਂ ਖਾਲੀ ਕਰਕੇ ਫਿਰ ਨਾਲ ਹੀ ਭਰਤਾ, ਉਹਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹਦੇ ਐਗਸ ਹੁੰਦੇ ਆ, ਉਹ ਨੀਚੇ ਪਏ ਹੁੰਦੇ ਆ, ਗਿੱਲਾ ਸਰਫੇਸ ਹੁੰਦਾ, ਉਹ 'ਚ ਐਗ ਪਏ ਹੁੰਦੇ ਆ। ਉਹ ਐਗ ਤਾਂ ਸਾਲ ਤੱਕ ਵੀ ਉਹ ਚੱਲਦੇ ਰਹਿੰਦੇ ਆ ਜੇ ਉਹਨਾਂ ਨੂੰ ਪਾਣੀ ਮਿਲਦਾ ਰਹੇਗਾ। ਤਾਂ ਅਨਲੈਸ ਤੁਸੀਂ ਉਹਨੂੰ ਪੂੰਝੋਗੇ, ਉਹਨੂੰ ਸੁਕਾਓਗੇ, ਤਾਂ ਹੀ ਉਹ ਐਗਸ ਜਿਹੜੇ ਹੈਗੇ ਆ ਉਹ ਖਤਮ ਹੁੰਦੇ ਆ। ਇਹ ਚੀਜ਼ ਮੇਨ ਇੰਪੋਰਟੈਂਟ ਹੈ। ਬਹੁਤ ਲੋਕ ਖਾਲੀ ਕਰ ਦਿੰਦੇ ਆ ਚੀਜ਼ ਨੂੰ, ਬਟ ਉਹਨੂੰ ਪੂੰਝਦੇ ਨਹੀਂ ਅੰਦਰੋਂ। ਕੋਈ ਟੱਬ ਹੈ ਤੁਸੀਂ ਭਰ ਕੇ ਰੱਖਿਆ ਹੋਇਆ, ਕੋਈ ਡਰਮ ਭਰਿਆ ਹੋਇਆ, ਇੱਕ ਵਾਰ ਉਹਨੂੰ ਖਾਲੀ ਕਰਕੇ ਸੁਕਾ ਕੇ ਫਿਰ ਉਹ 'ਚ ਫਰੈਸ਼ ਪਾਣੀ ਚਾਹੇ ਤੁਸੀਂ ਸੇਮ ਡੇ ਭਰ ਲਓ, ਕੋਈ ਇਸ਼ੂ ਨਹੀਂ ਹੈਗਾ। ਦੂਸਰਾ, ਸਕੂਲਸ ਦੇ ਵਿੱਚ ਵੀ ਤੁਸੀਂ ਲੋਕ ਆਪ ਵੀ ਆਪਣੇ ਘਰਾਂ 'ਚ ਬੱਚਿਆਂ ਨੂੰ ਕਹੋ ਕਿ ਫੁੱਲ ਸਲੀਵਸ ਦੇ ਕੱਪੜੇ, ਠੀਕ ਹੈ, ਪੂਰੀਆਂ ਬਾਹਾਂ ਦੇ ਕੱਪੜੇ ਬੇਟਾ, ਔਰ ਸ਼ਾਰਟਸ ਵਗੈਰਾ ਗਰਮੀਆਂ 'ਚ ਪਾਉਂਦੇ ਹੋ ਥੋੜੇ, ਹੁਣ 2-3 ਮਹੀਨੇ ਨਾ ਪਾਓ। ਪੂਰਾ ਪਜਾਮਾ ਜਿਹੜਾ ਹੈਗਾ ਬੱਚਿਆਂ ਨੇ ਪਾਇਆ ਹੋਵੇ, ਕਿਉਂਕਿ dengu ਦਾ ਮੱਛਰ ਹੈ ਜਿਹੜਾ ਹੈਵੀ ਹੁੰਦਾ ਹੈ, ਉਹ ਜ਼ਿਆਦਾਤਰ ਸਰੀਰ ਦੇ ਨਿਚਲੇ ਹਿੱਸਿਆਂ ਤੇ ਕੱਟਦਾ, ਪੈਰਾਂ ਤੇ, ਲੱਤਾਂ ਤੇ, ਉਹਨਾਂ ਤੇ ਕੱਟਦਾ। ਤਾਂ ਉਹ ਜੇ ਆਪਾਂ ਫੁੱਲ ਸਲੀਵਸ ਕੱਪੜੇ ਪਾਉਂਦੇ ਆ ਜਾਂ ਆਪਾਂ ਪੂਰੀ ਆਪਣਾ ਪਜਾਮਾ ਪਾਉਂਦੇ ਆ, ਫੁੱਲ ਟਰਾਊਜ਼ਰਸ ਪਾਉਂਦੇ ਆ, ਤੇ ਉਸ ਚੀਜ਼ ਤੋਂ ਵੀ ਆਪਾਂ ਬਚ ਸਕਦੇ ਹਾਂ। ਦੂਸਰਾ ਇਹ ਹੈ, ਇੱਕ ਇਹ ਵੀ ਤੁਸੀਂ ਯਾਦ ਰੱਖਿਓ ਬੇਟਾ ਕਿ ਵੀ ਜਿਹੜਾ ਇਹ ਨਾ ਸੋਚਿਓ ਵੀ dengu ਦਾ ਜਿੱਥੇ ਗੰਦਾ ਪਾਣੀ ਉੱਥੇ dengu ਦਾ ਮੱਛਰ।
ਹਾਂਜੀ ਡਾਕਟਰ ਸਾਹਿਬ, ਇਹ ਜਿਹੜਾ ਵਿਲੇਜ health ਕਮੇਟੀਆਂ ਤਹਿਤ ਪਿੰਡਾਂ ਦੇ ਵਿੱਚ ਕੰਮ ਕੀਤਾ ਜਾ ਰਿਹਾ ਹੈ ਔਰ ਕਿਸ ਤਰ੍ਹਾਂ ਦੇ ਕੰਮ ਕੀਤੇ ਜਾ ਰਹੇ ਨੇ ਉਹਨਾਂ ਕਮੇਟੀਆਂ ਵੱਲੋਂ, ਤੇ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਸੀ ਆਫ ਕੈਮਰਾ ਕਿ ਹਰੇਕ ਸ਼ੁੱਕਰਵਾਰ ਨੂੰ ਇਹ ਤੁਹਾਡੇ ਵੱਲੋਂ ਦਿਨ ਮਨਾਇਆ ਜਾਂਦਾ ਹੈ ਡਰਾਈ dengu ਡੇ, ਦਿਓ ਜਾਣਕਾਰੀ ਜਰਾ।
ਹਾਂਜੀ, ਇਸ ਤਰ੍ਹਾਂ ਹੈ ਕਿ ਜਦੋਂ ਹੀ ਬਰਸਾਤ ਦਾ ਸੀਜ਼ਨ ਸ਼ੁਰੂ ਹੋ ਜਾਂਦਾ ਨਾ, ਤੇ ਆਪਾਂ ਸਿਹਤ ਮੰਤਰੀ ਆਪਣੇ ਸਰਦਾਰ ਬਲਬੀਰ ਸਿੰਘ ਜੀ ਦੇ ਨਿਰਦੇਸ਼ ਦੇ ਅਨੁਸਾਰ ਆਪਾਂ ਇੱਕ dengu ਡਰਾਈ ਡੇ ਪ੍ਰੋਗਰਾਮ ਕਰਦੇ ਹੁੰਦੇ ਆ ਹਰ ਸ਼ੁੱਕਰਵਾਰ ਨੂੰ। ਤੇ ਸ਼ੁੱਕਰਵਾਰ ਨੂੰ ਕੀ ਜਿਹੜੇ ਕੰਟੇਨਰ ਹੁੰਦੇ ਆ ਉਹ ਖਾਲੀ ਕਰਾਏ ਜਾਂਦੇ ਆ, ਸਾਫ਼ ਕਰਾਏ ਜਾਂਦੇ ਆ, ਤੇ ਉਹ ਤੋਂ ਬਾਅਦ ਉਹਨਾਂ ਦੇ ਵਿੱਚ ਦੁਬਾਰਾ ਪਾਣੀ ਭਰਨ ਨੂੰ ਕਿਹਾ ਜਾਂਦਾ ਤਾਂ ਕਿ ਜਿਹੜਾ dengu ਦਾ ਲਾਰਵਾ ਹੈ ਉਹ ਖਤਮ ਹੋ ਜਾਵੇ। ਤੇ ਕੱਲ੍ਹ ਇੱਕ ਨਵੇਂ ਦਿਸ਼ਾ ਨਿਰਦੇਸ਼ ਪ੍ਰਾਪਤ ਹੋਏ ਹੈ, ਜਿਹਦੇ ਅਨੁਸਾਰ ਜਿਹੜੀਆਂ ਪਿੰਡਾਂ ਦੀਆਂ ਆਪਣੀਆਂ ਵਿਲੇਜ health ਸੈਨੀਟੇਸ਼ਨ ਕਮੇਟੀਆਂ ਏ, ਉਹ ਕਮੇਟੀਆਂ ਦੇ ਜਿਹੜੇ ਮੋਤਬਰ ਮੈਂਬਰ ਹੈ ਉਹਨਾਂ ਨੂੰ ਵੀ ਨਾਲ ਇਸ ਮੁਹਿੰਮ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਇਹਦਾ ਮੇਨ ਮਤਲਬ ਇਹੀ ਹੈ ਕਿ ਜਿੰਨੇ ਪਿੰਡਾਂ ਦੇ ਸਰਪੰਚ ਹੈ, ਪੰਚ ਹੈ, ਹੋਰ ਇਹਨਾਂ ਕਮੇਟੀਆਂ ਦੇ ਮੈਂਬਰ ਹੈ, ਉਹਨਾਂ ਨੂੰ ਇਸ ਮੁਹਿੰਮ ਬਾਰੇ ਪਤਾ ਲੱਗ ਸਕੇ, ਆਪਣੇ ਆਲੇ ਦੁਆਲੇ ਦੇ ਪਿੰਡਾਂ ਦੀ ਸਫਾਈ ਹੋਵੇ, ਤੇ ਜੇ ਸਫਾਈ ਹੋਊਗੀ, ਪਾਣੀ ਵਗੈਰਾ ਇਕੱਠਾ ਨਹੀਂ ਹੋਊਗਾ ਕਿਸੇ ਵੀ ਜਗ੍ਹਾ ਤੇ, ਤਾਂ ਆਪਣਾ ਜਿਹੜਾ dengu ਦਾ ਲਾਰਵਾ ਘੱਟ ਹੋਏਗਾ ਔਰ ਮੱਛਰ ਘੱਟ ਹੋਏਗਾ ਤੇ ਬਿਮਾਰੀ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਘੱਟ ਹੋਊਗੀ।
ਕਿੰਨੇ ਪਿੰਡ ਇਸ health ਸੈਂਟਰ ਦੇ ਨਾਲ
ਜਿਹੜੀ ਪੀ.ਐਚ.ਸੀ. ਬੂਥਗੜ੍ਹ ਹੈ ਜੀ, ਇਹਦੇ ਤਕਰੀਬਨ ਜਿਹੜੇ 108 ਪਿੰਡ ਜਿਹੜੇ ਹੈਗੇ ਆ ਇਸ ਪੀ.ਐਚ.ਸੀ. ਦੇ ਨਾਲ ਇਨਵੋਲਵਡ ਹੈ, ਤੇ ਸਾਰੇ ਪਿੰਡਾਂ ਦੇ ਵਿੱਚ ਇਹ ਜਿੰਨੇ ਵੀ ਸਾਡੇ ਸੈਂਟਰ ਹੈ, ਸਾਡੇ ਜਿਹੜੇ ਸਿਵਲ ਸਰਜਨ ਹੈ ਉਹਨਾਂ ਦੇ ਦਿਸ਼ਾ ਨਿਰਦੇਸ਼ ਜਿਹੜੇ ਹੈਗੇ ਆ ਉਹਦੇ ਅਨੁਸਾਰ ਸਾਡੇ ਐਸਐਮਓ ਮੈਡਮ ਡਾਕਟਰ ਅਲਕਜੋਤ ਕੌਰ ਜੀ ਦੀ ਅਗਵਾਈ ਦੇ ਵਿੱਚ ਤੇ ਸਾਡੀ ਪੂਰੀ ਜਿਹੜੀ health ਟੀਮ ਹੈ ਉਹ ਕੰਮ ਕਰਦੀ ਹੈ। ਮੈਂ ਨੋਡਲ ਅਫਸਰ ਹੈ ਇਸ ਮੁਹਿੰਮ ਦਾ, ਤੇ ਮੇਰੇ ਨਾਲ ਮਲਟੀਪਰਪਜ਼ health ਸੁਪਰਵਾਈਜ਼ਰ ਸਰਦਾਰ ਸਵਰਨ ਸਿੰਘ ਜੀ ਹੈ, ਤੇ ਇੱਧਰ ਸਰਦਾਰ ਗੁਰਜੀਤ ਸਿੰਘ ਜੀ ਤੇ ਇੱਕ ਭੁਪਿੰਦਰ ਸਿੰਘ ਜੀ ਨਾਲ ਸਾਡੇ, ਉਹ ਵੀ ਤਿੰਨ ਸਾਡੇ ਕੋਲ ਸੁਪਰਵਾਈਜ਼ਰ ਫਿਲਹਾਲ ਹੈ, ਤੇ ਨਾਲ ਜਸਵੀਰ ਸਿੰਘ ਜੀ, ਇਹ ਮਲਟੀਪਰਪਜ਼ health ਵਰਕਰ ਮੇਲ ਹੈ, ਤੇ ਮੇਲ ਇੱਦਾਂ ਹੀ ਸਾਡੇ ਕੋਲੇ 17 ਹੋਰ ਹੈ ਤੇ ਜਿਹੜੇ ਪੂਰੇ ਜ਼ਿਲ੍ਹੇ ਦੇ ਵਿੱਚ ਕੰਮ ਕਰ ਰਹੇ, ਸਾਡੇ ਪੂਰੇ ਬਲਾਕ 'ਚ ਕੰਮ ਕਰ ਰਹੇ ਹੈ। ਤੇ ਐਵੇਂ ਫੀਮੇਲ ਮਲਟੀਪਰਪਜ਼ health ਵਰਕਰਸ ਹੈ, ਸੀਐਚਓ ਹੈ, ਤੇ ਆਸ਼ਾ ਵਰਕਰਸ ਹੈ, ਆਸ਼ਾ ਫੈਸਿਲਿਟੇਟਰ ਹੈ, ਤੇ ਸਾਰਾ ਸਟਾਫ ਜਿਹੜਾ ਮਿਲ ਕੇ ਹੈ ਇਸ ਮੁਹਿੰਮ ਦੇ ਵਿੱਚ ਪਾਰਟੀਸਪੇਟ ਕਰਦਾ ਹੈ। ਤੇ ਇਸ ਮੁਹਿੰਮ ਦੇ ਵਿੱਚ ਸਾਨੂੰ ਨਰਸਿੰਗ ਕਾਲਜ ਦੇ ਜਿਹੜੇ ਸਟੂਡੈਂਟਸ ਹੈ ਉਹਨਾਂ ਦਾ ਵੀ ਬਹੁਤ ਸਹਿਯੋਗ ਮਿਲ ਰਿਹਾ ਹੈ। ਦੋ ਨਰਸਿੰਗ ਕਾਲਜ ਆਪਣੇ ਏਰੀਏ ਦੇ ਵਿੱਚ, ਇੱਕ ਤਾਂ ਰਤਵਾੜਾ ਸਾਹਿਬ ਹੈ ਤੇ ਦੂਜਾ ਸਿਲਵਰ ਓਕਸ ਜਿਹੜਾ ਆਪਣਾ ਅਭੀਪੁਰ ਹੈ, ਤੇ ਬਾਕੀ ਸਕੂਲ ਦੇ ਬੱਚਿਆਂ ਦਾ ਬਹੁਤ ਸਹਿਯੋਗ ਮਿਲਦਾ ਹੈ ਜੀ। ਅੱਜ ਮਾਣਕਪੁਰ ਅਸੀਂ ਜਿਹੜੀ ਰੈਲੀ ਕੀਤੀ ਹੈ, ਉਹ 'ਚ ਮਾਣਕਪੁਰ ਜਿਹੜਾ ਸਰਕਾਰੀ ਹਾਈ ਸਕੂਲ ਹੈ, ਉੱਥੋਂ ਦੇ ਬੱਚਿਆਂ ਨੇ ਵੀ ਬਹੁਤ ਸਹਿਯੋਗ ਦਿੱਤਾ ਹੈ।
ਤੁਸੀਂ ਮਾਣਕਪੁਰ ਦੀ ਗੱਲ ਕਰਦੇ ਹੋ, ਮਾਣਕਪੁਰ ਦੇ ਵਿੱਚ ਕੀ ਐਕਟੀਵਿਟੀ ਕੀ ਕੀਤੀ ਗਈ ਹੈ?
ਐਕਟੀਵਿਟੀ ਮੇਨ ਸਾਡੀ ਇਹੀ ਸੀਗੀ ਜੀ ਕਿ ਅਸੀਂ ਘਰ ਘਰ ਜਿਹੜਾ ਹੈਗਾ ਉਹ ਰੈਲੀ ਜਿਹੜੀ ਕੱਢੀ ਹੈ, ਉਹਦੇ 'ਚ ਲੋਕਾਂ ਨੂੰ ਇਹੀ ਸੁਨੇਹਾ ਦਿੱਤਾ ਕਿ ਤੁਸੀਂ ਸ਼ੁੱਕਰਵਾਰ ਵਾਲੇ ਦਿਨ ਆਪਣੇ ਜਿਹੜਾ ਘਰ ਦੇ ਆਲੇ ਦੁਆਲੇ, ਮਤਲਬ ਕਿਸੇ ਵੀ ਜਗ੍ਹਾ ਤੇ ਤੁਸੀਂ ਪਾਣੀ ਇਕੱਠਾ ਨਹੀਂ ਹੋਣ ਦੇਣਾ ਕਿਸੇ ਵੀ ਰੂਪ ਦੇ ਵਿੱਚ, ਤੇ ਜਿਹੜਾ ਸਫਾਈ ਰੱਖਣੀ ਹੈ। ਔਰ ਜੇ ਬਾਈ ਚਾਂਸ ਕਿਸੇ ਨੂੰ dengu ਬੁਖਾਰ ਹੋ ਵੀ ਜਾਂਦਾ ਹੈ ਤਾਂ ਉਹਦੇ ਸਾਰੇ ਟੈਸਟ ਵਗੈਰਾ ਜਿਹੜੇ ਹੈਗੇ ਆ, ਦਵਾਈਆਂ ਜਿਹੜੀਆਂ ਹੈ ਸਾਡੇ ਕੋਲੇ ਬੂਥਗੜ੍ਹ ਹਸਪਤਾਲ ਸਰਕਾਰੀ ਜਾਂ ਜਿਹੜੇ ਹੋਰ ਵੀ ਸਰਕਾਰੀ ਹਸਪਤਾਲ ਆਲੇ ਦੁਆਲੇ ਹੈਗੇ ਆ, ਆਮ ਆਦਮੀ ਕਲੀਨਿਕ ਹੈ, ਉਹਨਾਂ 'ਚ ਫ੍ਰੀ ਮਿਲਦੀਆਂ ਸਾਰੀਆਂ ਦਵਾਈਆਂ, ਸਾਰੇ ਟੈਸਟ।
ਡਾਕਟਰ ਸਾਹਿਬ, ਜਿਹੜੇ ਇਹਦੇ dengu ਦੇ ਲੱਛਣ ਨੇ, ਮੁੱਖ ਲੱਛਣ ਦੇ ਨਜ਼ਰ ਆਉਂਦੇ ਨੇ ਪਰਿਵਾਰ ਦੇ ਵਿੱਚ, ਉਹ ਮੁੱਢਲੀ ਸਹਾਇਤਾ ਕੀ ਹੋਣੀ ਚਾਹੀਦੀ ਪਰਿਵਾਰ ਦੇ ਵਿੱਚ? ਕਿਉਂਕਿ ਕਈ ਵਾਰ ਸੈਟਰਡੇ ਐਤਵਾਰ ਕਲੀਨਿਕ ਦਾ ਬੰਦ ਹੋ ਗਿਆ, ਕੋਈ ਮੁੱਢਲੀ ਸਹਾਇਤਾ?
ਤੁਸੀਂ ਇਹ ਬਹੁਤ ਵਧੀਆ ਸਵਾਲ ਪੁੱਛਿਆ ਹੈ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਰੀਜ਼ ਨੂੰ ਪਹਿਲਾਂ ਤਾਂ ਪੈਨਿਕ ਨਹੀਂ ਹੋਣਾ। ਜੇ ਕਿਸੇ ਨੂੰ dengu ਬੁਖਾਰ ਹੋ ਗਿਆ ਤਾਂ ਉਹਨੇ ਪੈਨਿਕ ਨਹੀਂ ਹੋਣਾ ਹੈ, ਆਪਣੇ ਆਪ ਤੋਂ ਦਵਾਈ ਲੈਣ ਤੋਂ ਪਰਹੇਜ਼ ਕਰਨਾ ਹੈ। ਪਰ ਜਿਵੇਂ ਤੁਸੀਂ ਇੱਕ ਵਧੀਆ ਸਵਾਲ ਇਹ ਪੁੱਛਿਆ ਹੈ ਕਿ ਸ਼ਨੀਵਾਰ ਇਤਵਾਰ, ਜਿਵੇਂ ਸ਼ਨੀਵਾਰ ਤਾਂ ਦੇਖੋ ਸਾਡੇ ਸਾਰੇ ਸਿਹਤ ਕੇਂਦਰ ਖੁੱਲ੍ਹੇ ਹੁੰਦੇ ਆ, ਜਾਂ ਕੋਈ ਸਰਕਾਰੀ ਗਜ਼ਟਡ ਛੁੱਟੀ ਆ ਗਈ ਜਾਂ ਇਤਵਾਰ ਹੈ ਸਪੋਜ਼ ਕਰੋ, ਉਸ ਦਿਨ ਮਰੀਜ਼ ਨੇ ਕੋਸ਼ਿਸ਼ ਕਰਨੀ ਹੈ ਕਿ ਜੇ ਬਹੁਤੀ ਜ਼ਿਆਦਾ ਜ਼ਰੂਰਤ ਹੈ ਤਾਂ ਪੈਰਾਸੀਟਾਮੋਲ ਦੀ ਗੋਲੀ ਹੀ ਖਾਣੀ ਹੈ ਔਰ ਕੋਈ ਡਿਸਪਰਿਨ, ਐਸਪਰਿਨ ਵਗੈਰਾ ਨਹੀਂ ਖਾਣੀ, ਕਿਉਂਕਿ ਇਹਦੇ ਵਿੱਚ ਪਲੇਟਲੈਟ ਜਿਹੜੇ ਸੈੱਲ ਹੈ ਉਹ ਬੋਡੀ ਦੇ ਵਿੱਚ ਟੁੱਟਦੇ ਹੈ ਤੇ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਕਿਸੇ ਵੀ ਦਵਾਈ ਦਾ ਇਹਨਾਂ ਸੈੱਲਾਂ ਦੇ ਉੱਤੇ ਮਾੜਾ ਪ੍ਰਭਾਵ ਨਾ ਪਵੇ ਤੇ ਪੈਰਾਸੀਟਾਮੋਲ ਵੀ ਤੁਸੀਂ ਘੱਟ ਤੋਂ ਘੱਟ ਯੂਜ਼ ਕਰੋ ਬਿਨਾਂ ਡਾਕਟਰੀ ਸਲਾਹ ਤੋਂ। ਤੇ ਅਗਲੇ ਦਿਨ ਆ ਕੇ ਤੁਸੀਂ ਜਿੰਨੀ ਜਲਦੀ ਹੋ ਸਕਦਾ 8 ਵਜੇ ਸਾਰੇ ਸਿਹਤ ਕੇਂਦਰ ਖੁੱਲ੍ਹ ਜਾਂਦੇ ਆ ਤੇ ਆ ਕੇ ਆਪਣੇ ਟੈਸਟ ਕਰਾ ਕੇ ਆਪਣੀ ਦਵਾਈ ਜਿਹੜੀ ਹੈ ਸ਼ੁਰੂ ਕਰੋ।
ਇਸ ਕਮੇਟੀ ਵੱਲੋਂ ਹੋਰ ਕੀ ਐਕਟੀਵਿਟੀ ਕੀਤੀ ਜਾਂਦੀ ਹੈ? ਸਿਰਫ health ਦਾ ਜਾਂ dengu ਨੂੰ ਲੈ ਕੇ?
ਇਹ ਜਿਹੜੀਆਂ ਵਿਲੇਜ health ਸੈਨੀਟੇਸ਼ਨ ਕਮੇਟੀਆਂ ਹੈ ਜੀ, ਇਹ ਪੂਰੇ ਸਾਡੇ ਸਿਹਤ ਮਹਿਕਮੇ ਦੇ ਨਾਲ ਤਾਲਮੇਲ ਕਰਕੇ ਇਹਨਾਂ ਜਿਹੜਾ ਮੇਨ ਕੰਮ ਹੁੰਦਾ ਉਹ ਪਿੰਡ ਦੇ ਵਿੱਚ ਹਰ ਤਰ੍ਹਾਂ ਦੀ ਸਾਫ਼ ਸਫਾਈ ਰੱਖਣੀ ਔਰ ਪਿੰਡਾਂ ਦੇ ਵਿੱਚ ਜਿਹੜੀਆਂ ਐਕਟੀਵਿਟੀਜ਼ ਆਪਾਂ ਲੋਕਾਂ ਦੇ ਭਲੇ ਦੇ ਲਈ ਕਰ ਸਕਦੇ ਆ, ਉਹ ਐਕਟੀਵਿਟੀਜ਼ ਕਰਨਾ ਹੁੰਦਾ ਹੈ।
ਮੈਸੇਜ ਕੀ ਦੇਣਾ ਚਾਹੋਗੇ, ਖਾਸ ਕਰ ਜੋ ਮੌਸਮ ਹੈ ਇਸ ਸਮੇਂ ਬਰਸਾਤ ਦਾ ਮੌਸਮ ਹੈ, ਬਰਸਾਤ ਦੇ ਮੌਸਮ ਦੇ ਵਿੱਚ ਜ਼ਿਆਦਾਤਰ ਲੋਕ ਬਿਮਾਰ ਹੁੰਦੇ ਨੇ, ਮੈਸੇਜ ਕੀ ਦੇਣਾ ਚਾਹੋਗੇ?
ਇਸ ਟਾਈਮ ਤੇ ਜੀ ਸਭ ਤੋਂ ਜ਼ਿਆਦਾ ਜਿਹੜਾ ਅਸੀਂ ਮੈਸੇਜ ਦੇ ਵੀ ਰਹੇ ਹੈ ਆਲਰੇਡੀ, ਉਹ ਇਹੀ ਹੈ ਕਿ ਤੁਸੀਂ ਆਪਣਾ ਆਲਾ ਦੁਆਲਾ ਸਾਫ਼ ਰੱਖੋ, ਆਪਣੇ ਆਲੇ ਦੁਆਲੇ ਪਾਣੀ ਇਕੱਠਾ ਨਾ ਹੋਣ ਦਿਓ ਕਿਸੇ ਵੀ ਰੂਪ ਦੇ ਵਿੱਚ। ਜਿਵੇਂ ਘਰਾਂ ਦੇ ਵਿੱਚ ਫਰਿੱਜ ਦੀਆਂ ਟਰੇਆਂ ਏ, ਕੂਲਰ ਹੈ, ਤੁਹਾਡੇ ਕੋਈ ਗਮਲੇ ਹੈ, ਕੋਈ ਟਾਇਰ ਟਿਊਬਾਂ ਏ, ਕੋਈ ਕਿਸੇ ਵੀ ਤਰ੍ਹਾਂ ਦਾ ਪਾਣੀ ਤੁਸੀਂ ਆਪਣੇ ਆਲੇ ਦੁਆਲੇ ਇਕੱਠਾ ਨਹੀਂ ਹੋਣ ਦੇਣਾ। ਸਾਫ਼ ਪਾਣੀ ਦੇ ਵਿੱਚ ਇਹ ਮੱਛਰ ਹੁੰਦਾ ਹੈ ਔਰ ਦਿਨ ਵੇਲੇ ਕੱਟਦਾ ਹੈ। ਕੋਸ਼ਿਸ਼ ਕਰੋ ਕਿ ਜਿਹੜੇ ਕੱਪੜੇ ਹੈ ਉਹ ਤੁਸੀਂ ਇਸ ਤਰ੍ਹਾਂ ਦੇ ਪਾ ਕੇ ਰੱਖੋ ਕਿ ਮੱਛਰ ਜਿਹੜਾ ਹੈ ਤੁਹਾਨੂੰ ਨਾ ਕੱਟ ਸਕੇ, ਤੇ ਇਹੀ ਮੇਨ ਮੈਸੇਜ ਹੈ ਜੀ।
ਡਾਕਟਰ ਸਾਹਿਬ, ਇੱਕ ਲਾਸਟ ਸਵਾਲ ਹੈ। ਕਈ ਵਾਰ ਹਾਲਾਤ ਇਹੋ ਜਿਹੇ ਹੋ ਜਾਂਦੇ ਨੇ, ਪਾਣੀ ਦੀ ਮਾਰ ਦੇ ਹੇਠ ਕਈ ਪਿੰਡ ਆ ਜਾਂਦੇ ਨੇ। ਕੋਈ ਸਰਕਾਰ ਵੱਲੋਂ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ, ਇਸ ਸੈਂਟਰ ਤੋਂ ਕਿ ਕਿਤੇ ਕੈਂਪ ਲਗਾਉਣਾ ਪੈ ਗਿਆ ਜਾਂ ਕਿਤੇ ਇਮੀਡੀਏਟਲੀ ਜਾਣਾ ਪੈ ਗਿਆ, ਇਸ ਤਰ੍ਹਾਂ ਦੀ?
ਸਾਡੇ ਕੋਲੇ ਰੈਪਿਡ ਰਿਸਪੌਂਸ ਟੀਮਾਂ ਬਣੀਆਂ ਹੋਈਆਂ health ਦੀਆਂ, ਜਿਹੜੀਆਂ ਕਿ
ਕਿਤੇ ਵੀ ਅਗਰ ਕੋਈ ਇਸ ਤਰ੍ਹਾਂ ਦਾ ਮੌਕਾ ਆਉਂਦਾ ਹੈ ਤਾਂ ਉੱਥੇ ਸਿਚੁਏਸ਼ਨ ਨੂੰ ਸੰਭਾਲਣ ਦੇ ਵਿੱਚ ਸਕਸ਼ਮ ਹੈ ਜੀ। Thank you ਜੀ।